ਇਹ ਜੋ ਸੰਸਾਰ ਹੈ ਨਾ, ਮੈਂ ਬੇਨਤੀ ਕਰਾਂ, ਇਹ ਬੜਾ ਵਿਚਿੱਤਰ ਹੈ। ਚਾਰ ਤਰ੍ਹਾਂ ਦਾ ਖੇਡ ਖੇਡਿਆ ਹੋਇਆ ਇੱਥੇ ਪਰਮੇਸ਼ਰ ਨੇ। ਤੁਸੀਂ ਕਦੇ ਪੱਥਰ ਨੂੰ ਦੇਖਿਆ ਹੋਣਾ, ਸੁੱਤਾ ਹੋਇਆ, ਬੇਜਾਨ ਹੈ, ਨਾ ਸੁਣਦਾ ਹੈ, ਨਾ ਗੱਲਾਂ ਕਰਦਾ ਹੈ, ਨਾ ਕੁਛ ਖਾਂਦਾ ਹੈ, ਨਾ ਕੁਝ ਪੀਂਦਾ ਹੀ ਹੈ, ਨਾ ਕੁਝ ਲੈਂਦਾ ਹੀ ਹੈ, ਨਾ ਕੁਝ ਦਿੰਦਾ ਹੀ ਹੈ। ਇਹ ਸੌ ਪਰਸੈਂਟ ਸੁੱਤਾ ਹੋਇਆ ਇਹ ਪੱਥਰ। ਆ ਜਿਹੜੀ ਬਨਸਪਤੀ ਤੁਸੀਂ ਦੇਖਦੇ ਹੋ, ਇਹ ਪੱਚੀ ਪਰਸੈਂਟ ਜਾਗਦੀ ਆ, ਪਝੱਤਰ ਪਰਸੈਂਟ ਸੁੱਤੀ ਹੋਈ ਹੈ। ਤੁਸੀਂ ਫੁੱਲ ਲਗਾਓਗੇ, ਪਾਣੀ ਦਿਓਗੇ, ਉਸ ਨੂੰ ਗੁੱਡੋਗੇ, ਥੋੜੀ ਚੇਤਨ ਹੈ। ਜਿਹੜੇ ਜਾਨਵਰ ਨੇ ਉਹ ਪੰਜਾਹ ਪਰਸੈਂਟ ਜਾਗਦੇ ਨੇ ਤੇ ਪੰਜਾਹ ਪਰਸੈਂਟ ਸੁੱਤੇ ਹੁੰਦੇ ਨੇ। ਮਨੁੱਖ ਪਝੱਤਰ ਪਰਸੈਂਟ ਜਾਗਦਾ ਤੇ ਪੱਚੀ ਪਰਸੈਂਟ ਸੁੱਤਾ ਹੋਇਆ। ਪਰ ਕਿਸੇ ਸਿਆਣੇ ਬੰਦੇ ਨੇ ਵਿੱਚੋਂ ਇੱਕ ਅਣਘੜ ਪੱਥਰ ਚੁੱਕ ਕੇ ਉਸ ਨੂੰ ਕੱਟ ਲਿਆ, ਉਸ ਨੂੰ ਚਾਰ ਦੀਵਾਰੀ ਵਿੱਚ ਰੱਖ ਕੇ ਇਹ ਗੱਲ ਕਹੀ ਵੀ ਹੁਣ ਜੋ ਕੁਝ ਮੰਗਣਾ ਇਹਦੇ ਤੋਂ ਮੰਗਣਾ। ਧਿਆਨ ਦੇਣਾ ਜ਼ਰਾ, ਜੋ ਕੁਝ ਮੰਗਣਾ ਇਸ ਤੋਂ ਹੀ ਮੰਗਣਾ, ਪਰ ਜਿਹੜੀ ਤੁਸੀਂ ਪੂਜਾ ਪਾਜਾ ਚੜਾਉਣੀ ਉਹ ਮੈਂ ਆਪੇ ਹੀ ਚੱਕ ਕੇ ਲੈ ਜਾਣੀ। ਆਖੋ ਸਤਨਾਮ।
ਵਾਹਿਗੁਰੂ।
ਬੰਦਾ ਬੜਾ ਚਲਾਕ ਹੈ, ਆਪ ਹੀ ਇਸਨੇ ਘੜਿਆ ਉਸਨੂੰ, ਆਪ ਹੀ ਉਸਨੂੰ ਇਹ ਰੱਬ ਕਹਿਣ ਲੱਗ ਪਿਆ, ਆਪ ਹੀ ਉਸ ਤੋਂ ਮੰਗ ਮੰਗਦਾ। ਚਲਾਕ ਇੰਨਾ, ਉਹ ਕਹਿੰਦਾ ਤੈਨੂੰ ਤੇ ਸਿਰਫ ਇਹਨਾਂ ਨੇ ਚੜਾਉਣਾ, ਚੱਕ ਕੇ ਮੈਂ ਲੈ ਜਾਣਾ ਸਭ ਕੁਝ। ਆਖੋ ਸਤਨਾਮ।
ਵਾਹਿਗੁਰੂ।
ਧਿਆਨ ਦੇਣਾ ਜ਼ਰਾ। ਮੇਰੇ ਪਾਤਸ਼ਾਹ ਨੇ ਬਾਣੀ ਵਿੱਚ ਕਹਿੰਦੇ ਨੇ, ਮੈਲਾ ਮਲਤਾ ਇਹ ਸੰਸਾਰ। ਮੈਲੀ ਇੰਨੀ ਚੜ ਗਈ ਅਗਿਆਨਤਾ ਦੀ, ਮੈਲ ਹੀ ਇਹਨਾਂ ਪੰਜਾਂ ਨੇ ਇੰਨੀ ਚੜਾ ਦਿੱਤੀ ਵੀ ਦਿਸਣੋਂ ਹੀ ਹਟ ਗਿਆ ਸਭ ਕੁਝ। ਆਖੋ ਸਤਨਾਮ।
ਵਾਹਿਗੁਰੂ।
ਦਿਸਣੋਂ ਹੀ ਹਟ ਗਿਆ। ਤੇ ਮਾਲਕ ਕਹਿੰਦੇ ਮੈਲਾ ਮਲਤਾ ਇਹ ਸੰਸਾਰ, ਇੱਕ ਹਰ ਨਿਰਮਲ ਜਾ ਕਾ ਅੰਤ ਨ ਪਾਰ। ਪੁਰਾਣੇ ਜ਼ਮਾਨੇ 'ਚ ਲੈਲਟੈਣਾਂ ਹੁੰਦੀਆਂ ਸੀ, ਬੱਤੀਆਂ ਕਹਿੰਦੇ।
ਥੋੜ੍ਹੀ ਦੇਰ ਜਗ ਜਾਂਦੀ ਸੀ, ਵਿੱਚੋਂ ਬੱਤੀ ਤੇ ਸ਼ੀਸ਼ਾ ਕਾਲਾ ਹੋ ਜਾਂਦਾ ਸੀ, ਰੌਸ਼ਨੀ ਬਾਹਰ ਨਹੀਂ ਸੀ ਆਉਂਦੀ ਹੁੰਦੀ। ਦੇਖਿਆ ਮੈਂ, ਮੇਰੀ ਉਮਰ ਦੇ ਸਾਰੇ ਬੈਠੇ ਪਝੱਤਰ ਸਾਲ ਦੇ, ਸਾਫ਼ ਕਰਨਾ ਪੈਂਦਾ ਸੀ ਸ਼ੀਸ਼ਾ। ਸਤਿਗੁਰ ਵੀ ਕਹਿੰਦੇ ਨੇ ਇਸ ਮਨ ਨੂੰ ਸਾਫ਼ ਕਰ, ਮਨ ਰੂਪੀ ਸ਼ੀਸ਼ੇ ਨੂੰ ਸਾਫ਼ ਕਰ ਤਾਂ ਕਿ ਤੈਨੂੰ ਦਿਸੇ ਤੇ ਸਹੀ ਕੁਝ, ਫਿਰ ਹੀ ਜੋਤ ਦਿਸੇਗੀ। ਮਨ ਤੂੰ ਜੋਤ ਸਰੂਪ ਹੈ, ਆਪਣਾ ਮੂਲ ਪਛਾਣ। ਕਿਵੇਂ ਪਤਾ ਲੱਗੇਗਾ? ਕਦੇ ਗੁਰਮੁਖੋ ਅੱਜ ਜਾ ਕੇ ਨਾ ਮੰਜੇ ਤੇ ਬੈਠ ਕੇ, ਪਲੰਘ ਤੇ ਬੈਠ ਕੇ ਇਹਨੂੰ ਮਨ ਨੂੰ ਪੁੱਛਣਾ, ਓਏ ਮਨਾ ਤੂੰ ਦੱਸ ਤਾਂ ਸਹੀ ਤੂੰ ਕੌਣ ਆ? ਇਹਨੂੰ ਪੁੱਛਣਾ ਆਪਣੇ ਆਪ ਨੂੰ। ਇਹੀ ਪਾਤਸ਼ਾਹ ਕਹਿੰਦੇ ਨੇ, ਸੁਣ ਰੇ ਤੂੰ ਕੌਣ ਕਹਾਂ ਤੇ ਆਇਆ। ਸੁਣ ਓਏ ਬੰਦਿਆ, ਤੂੰ ਕਿੱਥੋਂ ਆਇਆ, ਕਿੱਥੇ ਜਾਣਾ, ਕਰਨਾ ਕੀ ਸੀ, ਕਰਨ ਕੀ ਲੱਗ ਪਿਆ? ਜੋ ਤੂੰ ਕਰਦਾ ਫਿਰਦਾ ਇਹਦਾ ਧੰਦਾ ਹੈ। ਧੰਦਾ ਉਸ ਨੂੰ ਕਹਿੰਦੇ ਨੇ ਜਿਸ ਤੋਂ ਧਨ ਨਿਕਲੇ, ਧਨ ਦਾ, ਉਸ ਤੋਂ ਸ਼ਬਦ ਧੰਦਾ ਬਣਿਆ। ਅੱਜ ਇੱਥੇ ਤੁਸੀਂ ਸਾਨੂੰ ਬਿਠਾਇਆ, ਇਹ ਵੀ ਧੰਦਾ ਹੀ ਹੈ। ਜੇ ਇੱਥੇ ਵੀ ਪੈਸੇ ਆਉਂਦੇ ਨੇ ਸਾਹਮਣੇ ਤੁਸੀਂ ਦਿੰਦੇ ਹੋ, ਜੇ ਇਸ ਕਰਕੇ ਰੱਬ ਦੀਆਂ ਗੱਲਾਂ ਕਰਨੀਆਂ ਕਿ ਧੰਦਾ ਹੀ ਕਰਨਾ, ਪੈਸੇ ਆਉਣ ਤਾਂ ਮਾਰਿਆ ਇਹਨੇ ਵੀ ਜਾਣਾ। ਖਿਆਲ ਰੱਖਣਾ ਜ਼ਰਾ, ਕਿਤੇ ਰੱਬ ਨੂੰ ਤਾਂ ਨਹੀਂ ਕਿਤੇ ਧੰਦਾ ਬਣਾ ਲੈਂਦਾ ਏ ਕਦੇ। ਇਹਦੀਆਂ ਅਰਦਾਸਾਂ ਵੀ ਗੁਰੂ ਅੱਗੇ, ਰੱਬ ਅੱਗੇ ਧੰਦੇ ਲਈ ਹੀ ਹੁੰਦੀਆਂ, ਦਰਸ਼ਨਾਂ ਲਈ ਨਹੀਂ ਹੁੰਦੀ ਕਦੇ। ਤੁਸੀਂ ਵਿਚਿੱਤਰ ਦੇਖੋ ਇਸ ਮਨ ਦੀ ਹਾਲਤ। ਪਾਤਸ਼ਾਹ ਕਹਿੰਦੇ ਧੰਦਾ ਕਰਦਿਆਂ ਜਨਮ ਗਵਾਇਆ। ਮੈਂ ਫਿਰ ਬੇਨਤੀ ਕਰਾਂ, ਅੱਜ ਦੂਜਾ ਦਿਨ ਆ, ਸਾਡੀ ਗੱਲ ਨਾ ਮੰਨਿਓ, ਨਾ ਕਿਸੇ ਦੁਨੀਆਦਾਰ ਦੀ ਮੰਨਣੀ। ਜੋ ਸਤਿਗੁਰ ਕਹਿੰਦੇ ਨੇ ਉਸ ਨੂੰ ਸੁਣ। ਕੱਲ ਵੀ ਮੈਂ ਬੇਨਤੀ ਕਰਕੇ ਗਿਆ ਸੀ, ਇਸ ਮਨ ਨੂੰ ਕਹੋ, ਕਹੋ ਨਾਨਕ ਸੁਣ ਰੇ ਮਨਾ। ਜੇ ਸਤਿਗੁਰ ਕਹਿੰਦੇ ਨੇ ਗੁਰੂ ਤੇਗ ਬਹਾਦਰ ਸਾਹਿਬ, ਤੂੰ ਵੀ ਕਹਿ ਆਪਣੇ ਮਨ ਨੂੰ, ਤੂੰ ਵੀ ਸੁਣਿਆ ਕਰ ਮਨਾ। ਘਰ ਵਾਲੀ ਦੀ ਰੋਜ਼ ਸੁਣਦਾ, ਘਰ ਵਾਲਿਆਂ ਦਾ ਰੋਜ਼ ਸੁਣਦੇ ਹੋ, ਪੁੱਤਰਾਂ ਦੀਆਂ ਸੁਣਦੇ ਹੋ, ਦੁਸ਼ਮਣਾਂ ਮਿੱਤਰਾਂ ਦੀਆਂ ਸੁਣਦੇ ਹੋ, ਗੁਰੂ ਨੂੰ ਵੀ ਸੁਣ ਲਓ, ਰੱਬ ਦਾ ਵਾਸਤਾ। ਗੁਰੂ ਨੂੰ ਵੀ ਸੁਣ ਲਓ, ਕੁਝ ਕਹਿਣ ਆਇਆ। ਬਾਕੀਆਂ ਦੀ ਵੀ ਤਾਂ ਸੁਣਦਾ ਹੀ ਆ, ਕਚਹਿਰੀਆਂ 'ਚ ਵੀ ਸੁਣਦਾ, ਇੱਥੇ ਵੀ ਸੁਣਦਾ, ਘਰ ਵੀ ਸੁਣਦਾ, ਬਾਹਰ ਵੀ ਸੁਣਦਾ। ਤੂੰ ਇਹਦੀ ਵੀ ਸੁਣ, ਸਤਿਗੁਰ ਦੀ ਵੀ ਸੁਣੇ, ਤੇਰਾ ਪਾਰ ਉਤਾਰਾ ਹੋ ਜਾਊ। ਆਖੋ ਸਤਨਾਮ
ਵਾਹਿਗੁਰੂ।
ਸੁਣ ਸਹੀ, ਸੁਣਨ ਵਿੱਚ ਧਿਆਨ ਆਪਣੇ ਤੇ ਲਾਉਣਾ ਪੈਂਦਾ, ਸੁਣਾਉਣ ਲਈ ਧਿਆਨ ਦੂਜੇ ਤੇ ਹੁੰਦਾ।
ਖਿਆਲ ਰੱਖਣਾ ਜ਼ਰਾ, ਆਪ ਸੁਣਨਾ ਹੋਵੇ ਧਿਆਨ ਇਕਾਗਰ ਆਪਣੇ ਆਪ ਤੇ ਕਰਨਾ ਪੈਂਦਾ, ਕੰਨ ਸੁਣਦੇ ਨੇ। ਪਾਤਸ਼ਾਹ ਕਹਿੰਦੇ ਤੂੰ ਵੀ ਸੁਣਿਆ ਕਰ।